ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਲੱਗੀ ਹਾਂ ਜੀ ਦਾਲ ਬਣਾਉਣ ਤੌੜੀ ਦੇ ਵਿੱਚ। ਬੜੇ ਦਿਨਾਂ ਬਾਅਦ ਸੋਚਿਆ ਚਲੋ ਅੱਜ ਤੌੜੀ ਦੇ ਵਿੱਚ ਦਾਲ ਬਣਾਉਂਦੇ ਹਾਂ। ਤੇ ਮੈਂ ਬਣਾਵਾਂਗੀ ਜੀ mix daal ਬਣਾਵਾਂਗੀ। ਤੇ ਮੈਂ ਤੌੜੀ ਲੈ ਲਈ ਹੈ, ਧੋ ਲਈ ਹੈ ਚੰਗੀ ਤਰ੍ਹਾਂ, ਤੇ ਹੁਣ ਆਪਾਂ ਇਹਦੇ ਵਿੱਚ ਦਾਲ ਬਣਾਵਾਂਗੇ। ਤੌੜੀ 'ਚ ਪਾਣੀ ਪਾ ਲਿਆ ਜੀ ਆਪਾਂ ਨੇ, ਰੱਖ ਦਿੱਤੀ ਹੈ ਚੁੱਲ੍ਹੇ 'ਤੇ, ਗੈਸ ਚੁੱਲ੍ਹੇ 'ਤੇ ਰੱਖ ਦਿੱਤੀ ਹੈ। ਖੁੱਲ੍ਹਾ ਡੁੱਲ੍ਹਾ ਹੀ ਪਾਣੀ ਬਣਾਵਾਂਗੇ ਤੇ ਆਪਾਂ ਨੇ ਖੁੱਲ੍ਹਾ ਡੁੱਲ੍ਹਾ ਹੀ ਪਾਣੀ ਪਾ ਲਿਆ ਹੈ ਤੇ ਰਿੱਝੀ ਜਾਊਗੀ ਖੁੱਲ੍ਹੇ ਪਾਣੀ ਦੇ ਵਿੱਚ, ਵਧੀਆ ਰਿੱਝਦੀ ਹੈ। ਫਿਰ ਥੋੜ੍ਹੀ ਜਿਹੀ ਆਪਾਂ ਜੀ ਆਹ ਵਾਲੀ ਦਾਲ ਲਵਾਂਗੇ। ਕਿਹੜੇ ਬੀਨਸ ਨੇ ਇਹ, ਪਤਾ ਨਹੀਂ ਸੋਇਆ ਬੀਨਸ ਹੈ ਕਿ ਕਿਹੜੀ ਦਾਲ ਹੈ ਇਹ। ਦੂਸਰੀ ਦਾਲ ਆਪਾਂ ਪਾਵਾਂਗੇ ਜੀ ਚਨੇ ਦੀ। ਤੀਸਰੀ ਦਾਲ ਆਪਾਂ ਜੀ ਮਾਂਹ ਦੀ ਦਾਲ ਪਾਵਾਂਗੇ। ਥੋੜ੍ਹੇ ਜਿਹੇ ਆਪਾਂ ਇਹ ਛੋਟੇ ਰਾਜਮਾਂਹ ਪਾਵਾਂਗੇ। ਰਾਜਮਾਂਹ ਕਹਿੰਦੇ ਆ ਕਿ ਇਹਨੂੰ ਕਿਹੜੀ ਦਾਲ ਕਹਿੰਦੇ ਆ, ਰੌਂਗੀ ਕਹਿੰਦੇ ਆ, ਛੋਟੇ ਰਾਜਮਾਂਹ ਹੀ ਕਹਿ ਦਿੰਦੀ ਨੇ ਮੈਂ ਤਾਂ। ਚਲੋ ਜੀ ਆਪਾਂ ਹੁਣ ਇਹਨੂੰ ਮਿਕਸ ਕਰਕੇ ਧੋ ਲਵਾਂਗੇ ਚੰਗੀ ਤਰ੍ਹਾਂ। ਲਓ ਜੀ ਆਪਾਂ ਦਾਲ ਚੰਗੀ ਤਰ੍ਹਾਂ ਧੋ ਲਈ ਹੈ ਤੇ ਹੁਣ ਆਪਾਂ ਪਾ ਦੇਵਾਂਗੇ ਜੀ ਤੌੜੀ ਦੇ ਵਿੱਚ। ਹੁਣ ਆਪਾਂ ਨਾ ਸਿਰਫ ਨਮਕ ਪਾਵਾਂਗੇ ਪਹਿਲਾਂ ਦਾਲ ਦੇ ਵਿੱਚ। ਬਸ ਇਹਨੂੰ ਪਹਿਲਾਂ ਰਿੱਝਣ ਦੇਵਾਂਗੇ, ਫਿਰ ਨਾ ਇਹਦੇ ਉੱਪਰ ਉੱਪਰ ਜਿਹੜੀ ਝੱਗ ਆਊਗੀ ਆਪਾਂ ਉਹਨੂੰ ਉਤਾਰ ਦੇਵਾਂਗੇ। ਫਿਰ ਉਸ ਤੋਂ ਬਾਅਦ ਮਿਰਚਾਂ ਅਤੇ ਹਲਦੀ ਪਾਵਾਂਗੇ। ਉੱਪਰ ਉੱਪਰ ਜਿਹੜਾ ਦੇਖੋ ਉੱਪਰ ਉੱਪਰ ਝੱਗ ਜਿਹੀ ਆ ਗਈ ਹੈ, ਆਪਾਂ ਇਹਨੂੰ ਉਤਾਰ ਦੇਵਾਂਗੇ। ਹੁਣ ਪਾਉਂਦੇ ਜੀ ਆਪਾਂ ਹਲਦੀ ਵਗੈਰਾ ਇਹਦੇ ਵਿੱਚ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਇੱਕ ਪਿਆਜ਼ ਆਪਾਂ ਕੱਟਿਆ ਹੋਇਆ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ। ਤੇ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ ਢੱਕ ਕੇ। ਫਲੇਮ ਆਪਾਂ ਥੋੜ੍ਹੀ ਜਿਹੀ ਮੀਡੀਅਮ ਕਰ ਦੇਵਾਂਗੇ। ਲੋ ਜੀ, ਅੱਜ ਦੇਖੀਏ ਆਪਣੀ ਦਾਲ ਕਿੰਨੀ ਕੁ ਬਣੀ ਹੈ। ਤਕਰੀਬਨ ਤਕਰੀਬਨ ਆਪਣੀ ਦਾਲ ਬਣ ਚੱਲੀ ਆ, ਬਸ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਆਪਾਂ ਇਹਨੂੰ। ਦਾਲ ਤਾਂ ਜੀ ਆਪਣੀ ਤਕਰੀਬਨ ਬਣ ਗਈ ਹੈ ਤੇ ਆਪਾਂ ਹੁਣ ਆਹ ਘੋਟਣੀ ਫੇਰਾਂਗੇ ਇਹਦੇ ਵਿੱਚ। ਘੋਟਣੀ ਫੇਰਨ ਤੋਂ ਬਾਅਦ ਫਿਰ ਆਪਾਂ ਲਗਾਵਾਂਗੇ ਜੀ ਇਹਨੂੰ ਥੋੜ੍ਹਾ ਜਿਹਾ ਤੜਕਾ। ਜੀ ਆਪਾਂ ਹੁਣ ਫੇਰਦੇ ਹਾਂ ਇਹਦੇ ਵਿੱਚ ਘੋਟਣੀ, ਉਸ ਤੋਂ ਬਾਅਦ ਲਗਾਉਂਦੇ ਹਾਂ ਜੀ ਆਪਾਂ ਤੜਕਾ। ਜੇ ਚੁੱਲ੍ਹੇ 'ਤੇ ਬਣਾਵੋ ਤਾਂ ਹੋਰ ਵੀ ਇਹਦਾ ਸਵਾਦ ਆਉਂਦਾ ਹੈ ਦਾਲ ਦਾ। ਚੁੱਲ੍ਹੇ 'ਤੇ ਬਣੀ ਹੋਈ ਦਾਲ ਦਾ ਅਲੱਗ ਹੀ ਟੇਸਟ ਹੁੰਦਾ ਹੈ। ਪਰ ਹੁਣ ਤੁਹਾਨੂੰ ਪਤਾ ਹੀ ਹੈ ਇੱਥੇ ਹੁਣ ਸ਼ਹਿਰਾਂ ਦੇ ਵਿੱਚ ਕਿੱਥੇ ਆਪਾਂ ਇੱਥੇ ਚੁੱਲ੍ਹਾ, ਫਲੈਟਾਂ ਦੇ ਵਿੱਚ ਚੁੱਲ੍ਹਾ ਵਗੈਰਾ ਬਣਾ ਸਕਦੇ ਹਾਂ ਨਾ। ਅਤੇ ਨਹੀਂ ਤਾਂ ਮੇਰਾ ਤਾਂ ਬੜਾ ਦਿਲ ਕਰਦਾ ਹੁੰਦਾ ਵੀ ਚੁੱਲ੍ਹੇ ਦੇ ਉੱਪਰ ਦਾਲ ਬਣਾਈਏ। ਕਦੇ ਪਿੰਡ ਚੱਲ ਕੇ ਤੁਹਾਨੂੰ ਬਣਾ ਕੇ ਦਿਖਾਵਾਂਗੇ। ਉੱਥੇ ਤਾਂ ਆਪਣੇ ਕੋਲ ਤੰਦੂਰ ਵੀ ਹੈਗਾ, ਫਿਰ ਤੰਦੂਰ ਦੀ ਰੋਟੀ ਬਣਾਵਾਂਗੇ ਅਤੇ ਚੁੱਲ੍ਹੇ 'ਤੇ ਦਾਲ ਬਣਾਵਾਂਗੇ ਆਪਾਂ। ਚਲੋ ਜੀ, ਆਪਣੀ ਦਾਲ ਘੋਟੀ ਗਈ ਹੈ, ਹੁਣ ਆਪਾਂ ਇਹਨੂੰ ਲਗਾਵਾਂਗੇ ਤੜਕਾ। ਆਹ ਦੇਖੋ ਜੀ, ਦਾਲ ਆਪਣੀ ਘੋਟੀ ਗਈ ਹੈ। ਥੋੜ੍ਹੀ ਜਿਹੀ ਆਪਾਂ ਪਤਲੀ ਰੱਖੀ ਹੈ ਕਿਉਂਕਿ ਤੜਕਾ ਲਾਉਣ ਤੋਂ ਬਾਅਦ ਫਿਰ ਇਹਨੇ ਗਾੜ੍ਹੀ ਹੋ ਜਾਣਾ ਹੈ। ਦੇਖੋ, ਐਨ ਬਹੁਤ ਵਧੀਆ ਘੋਟੀ ਗਈ ਹੈ ਜੀ। ਆਪਾਂ ਲਗਾਉਂਦੇ ਹਾਂ ਜੀ ਹੁਣ ਤੜਕਾ। ਪਾਉਂਦੇ ਹਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ। ਤੇਲ ਆਪਣਾ ਹੋ ਗਿਆ ਜੀ ਗਰਮ, ਪਾਉਂਦੇ ਹਾਂ ਥੋੜ੍ਹਾ ਜਿਹਾ ਜੀਰਾ, ਅਦਰਕ ਲਸਣ ਦਾ ਪੇਸਟ, ਪਿਆਜ਼, ਆਹਾ ਹਾ ਹਾ, ਬੜੀ ਵਧੀਆ ਖੁਸ਼ਬੂ ਆ ਰਹੀ ਹੈ। ਹਰੀਆਂ ਮਿਰਚਾਂ ਕੁੱਟ ਕੇ ਪਾ ਲਈਆਂ ਆਪਾਂ ਨੇ। ਥੋੜ੍ਹੀ ਹਿੰਗ ਪਾਵਾਂਗੇ। ਦੇਖੋ ਜੀ, ਦਾਲ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਨਾ ਗਾੜ੍ਹੀ ਹੈ, ਨਾ ਪਤਲੀ ਹੈ। ਲੋ ਜੀ ਭਾਈ, ਆਪਾਂ ਫਰੈਸ਼ ਫਰੈਸ਼ ਧਨੀਆ ਹਰਾ। ਚਲੋ ਜੀ, ਆਪਣੀ ਬਣ ਰਹੀ ਹੈ ਜੀ ਰੋਟੀ, ਕਿਉਂਕਿ ਡਾਕਟਰ ਸਾਹਿਬ ਵੀ ਬਸ ਆ ਗਏ ਹੈ ਅਤੇ ਹੁਣ ਉਹਨਾਂ ਦੀ ਪਹਿਲਾਂ ਥਾਲੀ ਤਿਆਰ ਕਰਾਂਗੀ। ਲੋ ਜੀ, ਆਪਣੀ ਥਾਲੀ ਹੋ ਗਈ ਜੇ ਤਿਆਰ। ਡਾਕਟਰ ਸਾਹਿਬ ਦੀ ਲੰਚ ਥਾਲੀ ਤਿਆਰ ਹੋ ਗਈ ਹੈ।